ਅਗਲੀ ਖਬਰ ਵੱਲ ਚਲੀਏ। Hegseth ਦੇ ਨਾਲ ਆ ਜੋ ਡਿਫੈਂਸ ਸੈਕਟਰੀ ਆ, ਉਹਨਾਂ ਨੇ ਅੱਜ ਸਟੇਟਮੈਂਟ ਜਾਰੀ ਕਰ ਦਿੱਤੀ ਆ ਵੀ ਯੂਕਰੇਨ ਆ ਉਹ ਨਾਟੋ ਦੀ ਮੈਂਬਰਸ਼ਿਪ ਦੇ ਲਈ ਸਾਡੀ ਕੋਈ ਪ੍ਰਾਇਓਰਟੀ ਨਹੀਂ ਹੈਗੀ। ਨਾਲੇ ਜੇ ਯੂਕਰੇਨ ਨੂੰ ਬਚਾਉਣਾ ਆ ਤੇ ਪਲੱਸ ਯੂਰਪ, ਉਹਨਾਂ ਨੇ ਜੇ ਆਪਣੀ ਸਿਕਿਉਰਿਟੀ ਕਰਨੀ ਆ ਤੇ ਇਹ ਉਹਨਾਂ ਦੀ ਰਿਸਪੌਂਸਿਬਿਲਟੀ ਹੈਗੀ ਆ, ਸਾਡੀ ਨਹੀਂ ਹੈਗੀ। ਇਹ US ਦੇ ਸੈਕਟਰੀ ਆਫ ਡਿਫੈਂਸ ਪੀਟ Hegseth ਉਹਨਾਂ ਨੇ ਯੂਕਰੇਨ ਤੇ ਰਸ਼ੀਆ ਦੀ ਜੋ ਆਪਸ ਦੇ ਵਿੱਚ ਜੰਗ ਚੱਲ ਰਹੀ ਆ, ਉਹਦੇ ਸੰਬੰਧ ਦੇ ਵਿੱਚ ਕਿਹਾ। ਨਾਲ ਦੀ ਨਾਲ ਇਹ ਕਿਹਾ ਵੀ ਜੋ ਜੰਗ ਚੱਲ ਰਹੀ ਆ, ਉਹ ਇਮੀਡੀਏਟਲੀ ਬੰਦ ਹੋਣੀ ਚਾਹੀਦੀ ਹੈਗੀ ਆ। ਯੂਕਰੇਨ ਡਿਫੈਂਸ ਕੰਟੈਕਟ ਗਰੁੱਪ ਦੇ ਨਾਲ ਉਹਨਾਂ ਦੀ ਮੀਟਿੰਗ ਚੱਲ ਰਹੀ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਪ੍ਰਾਇਮਰੀਲੀ ਫੋਰਸ ਜੋ ਸਿਕਿਉਰ ਕਰਨਾ ਚਾਹੁੰਦੀ ਆ ਯੂਕਰੇਨ ਨੂੰ, ਉਹ ਯੂਰਪ ਵਾਲੇ ਹੀ ਹੋਣੇ ਚਾਹੀਦੇ ਆ। ਯੂਨਾਈਟਿਡ ਸਟੇਟ ਯਕੀਨ ਨਹੀਂ ਕਰਦਾ ਵੀ ਨਾਟੋ ਮੈਂਬਰਸ਼ਿਪ ਜੋ ਯੂਕਰੇਨ ਦੀ ਹੋਵੇ, ਉਹਦੇ ਨਾਲ ਨੈਗੋਸ਼ੀਏਸ਼ਨ ਵਧੀਆ ਹੋ ਸਕਦੀ ਹੈਗੀ ਆ। ਇਸੇ ਤਰ੍ਹਾਂ ਉਹਨਾਂ ਨੇ ਇਹ ਕਿਹਾ ਵੀ ਯੂਕਰੇਨ ਦਾ ਜਿਹੜਾ ਪ੍ਰੀ 2014 ਬਾਰਡਰ ਹੈਗਾ, ਉਹ ਰੀਅਲਿਸਟਿਕ ਨਹੀਂ ਵੀ ਉਸੇ ਤੇ ਵਾਪਸ ਆਇਆ ਜਾ ਸਕੇ, ਕਿਉਂਕਿ ਉਸ ਟਾਈਮ ਦੇ ਉੱਤੇ ਕਰੀਮੀਆ ਰਸ਼ੀਆ ਵਾਲੇ ਆਪਣੇ ਕਬਜ਼ੇ ਦੇ ਵਿੱਚ ਲੈ ਗਏ ਸੀ। ਤੇ ਜਦੋਂ Hegseth ਪਹੁੰਚੇ ਹੋਏ ਸੀ ਜਰਮਨੀ ਦੇ ਵਿੱਚ, ਉਹਨਾਂ ਨੂੰ ਹੈਕਲ ਵੀ ਕੀਤਾ ਗਿਆ। ਬਹੁਤ ਸਾਰੇ ਮਿਲਟਰੀ ਦੇ ਜਿਹੜੇ ਪਰਿਵਾਰ ਆ, ਉਹਨਾਂ ਨੇ ਪ੍ਰੋ DEI ਜੋ ਪ੍ਰੋਟੈਸਟ ਜੋ ਨਾਅਰੇ ਆ, ਉਹ ਵੀ ਲਾਏ ਹੈਗੇ ਆ। 2 ਦਰਜਨ ਤੋਂ ਵੱਧ ਲੋਕ ਜੋ ਉੱਥੇ ਹਾਜ਼ਰ ਸੀਗੇ, ਖਾਸ ਕਰਕੇ ਮਿਲਟਰੀ ਵਾਲੀ ਫੈਮਿਲੀਜ਼, ਇਹ ਗਾਰਡੀਅਨ ਰਿਪੋਰਟ ਕਰ ਰਿਹਾ। ਉਸ ਤੋਂ ਬਿਨਾਂ ਇੱਕ ਉਹਨਾਂ ਨੇ ਸਕੂਲ ਜਾਣਾ ਸੀ, ਪੈਚ ਮਿਡਲ ਸਕੂਲ, ਤੇ ਉਸ ਸਕੂਲ ਦੇ ਸਾਰੇ ਬੱਚੇ ਜਿਹੜੇ ਆ ਉਹ ਐਬਸੈਂਟ ਹੋ ਗਏ। ਉਹਨਾਂ ਨੇ ਵਾਕ ਆਊਟ ਕਰ ਦਿੱਤਾ ਪ੍ਰੋਟੈਸਟ ਕਰਕੇ ਵੀ ਜੋ ਕੁਝ ਵਾਪਰ ਰਿਹਾ ਆ, ਖਾਸ ਕਰਕੇ DEI ਨੂੰ ਰਿਮੂਵ ਕਰਨ ਦਾ, ਉਹ ਉਸ ਦੇ ਅਗੇਂਸਟ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਹੈਗਾ। ਸੋ ਇਸੇ ਤਰ੍ਹਾਂ CNN ਵੀ ਸੇਮ ਸਟੋਰੀ ਜੋ ਆ ਉਹ ਰਿਪੋਰਟ ਕਰ ਰਿਹਾ ਵੀ ਹੁਣ ਅਲਟੀਮੇਟਲੀ ਅਮਰੀਕਾ ਵਾਲੇ ਯੂਰਪ ਦੇ ਵਿੱਚ ਬਾਹਲਾ ਹਿੱਸਾ ਯੂਰਪੀਅਨ ਯੂਨੀਅਨ ਦੇ ਵਿੱਚ ਜੋ ਮੁਲਕਾਂ ਦੀ ਸੇਫਟੀ ਲਈ ਨਹੀਂ ਪਾਉਣਗੇ।
ਯੂਕਰੇਨੀਅਨ ਲਿਬਰੇਸ਼ਨ, ਕਹਿੰਦੇ ਵੀ ਪੂਰੀ ਤੌਰ ਦੇ ਉੱਤੇ ਜਿਹੜੇ ਯੂਕਰੇਨ ਦਾ ਹਿੱਸਾ ਰਸ਼ੀਆ ਨੇ ਦੱਬਿਆ ਆ, ਉਸ ਨੂੰ ਆਜ਼ਾਦ ਕਰਾ ਲਿਆ ਜਾਊਗਾ। ਕਹਿੰਦੇ ਵੀ ਇਹ ਅਨਰੀਅਲਿਸਟਿਕ ਆ। ਸੋ ਅਮਰੀਕਾ ਨੇ ਹੱਥ ਖੜੇ ਕਰ ਦਿੱਤੇ ਆ ਯੂਕਰੇਨ ਦੇ ਜਿਹੜੇ ਉਹ ਮਾਮਲੇ ਦੇ ਵਿੱਚ, ਤੇ ਉਹ ਸਾਰਾ ਜਿਹੜਾ ਭਾਰ ਯੂਰਪ ਸਿਰ ਜਿਹੜਾ ਉਹ ਸਿੱਟ ਦਿੱਤਾ ਆ। ਉਧਰ ਹੁਣੇ ਹੁਣੇ ਨਿਊਜ਼, ਬ੍ਰੇਕਿੰਗ ਨਿਊਜ਼ ਜਿਹੜੀ ਆ ਰਹੀ ਆ, ਰਾਸ਼ਟਰਪਤੀ ਟਰੰਪ ਹੋਣਾ ਨੇ ਇਹ ਕਿਹਾ ਆ ਵੀ ਮੇਰੀ ਲੰਬੀ ਚੌੜੀ ਗੱਲਬਾਤ PUTIN ਦੇ ਨਾਲ ਹੋਈ ਆ ਅੱਜ ਯੂਕਰੇਨ ਦੀ ਵਾਰ ਨੂੰ ਖਤਮ ਕਰਨ ਦੇ ਲਈ। ਕਹਿੰਦੇ ਵੀ lengthy, highly productive phone call with Vladimir Putin of Russia। ਉਹਨਾਂ ਨੇ ਆਪਣੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇੱਕ ਲੰਮੀ ਚੌੜੀ ਜਿਹੜੀ ਪੋਸਟ ਆ, ਉਹ ਪਾ ਕੇ ਲਿਖਿਆ ਹੈਗਾ ਆ। ਕਹਿੰਦੇ ਵੀ ਅਸੀਂ ਯੂਕਰੇਨ ਦੇ ਨਾਲ ਨਾਲ ਮਿਡਲ ਈਸਟ, Energy, artificial intelligence, dollar ਦੀ ਪਾਵਰ ਤੇ ਹੋਰ ਜਿਹੜੇ ਸਬਜੈਕਟਸ ਦੇ ਉੱਤੇ ਗੱਲਬਾਤ ਕੀਤੀ ਆ। ਇਸੇ ਦਰਮਿਆਨ ਟਰੰਪ ਹੁਣਾਂ ਨੇ ਯੂਕਰੇਨ ਦੇ ਬਾਬਤ ਜਿਹੜਾ ਉਹ ਲਿਖਿਆ ਵੀ ਉਹਨਾਂ ਨੇ ਤੇ PUTIN ਨੇ ਜਿਹੜੀ ਗੱਲਬਾਤ ਕੀਤੀ ਆ, ਕਹਿੰਦੇ ਵੀ ਅਸੀਂ ਮੰਨੇ ਆ ਵੀ ਦੋਨੋਂ ਮਿਲ ਕੇ ਅੱਗੇ ਕੰਮ ਕੀਤਾ ਜਾਊਗਾ, agree to work together very closely, including visiting each other nation. ਸੋ ਇੱਕ ਦੂਜੇ ਨੂੰ ਇੱਕ ਹਿਸਾਬ ਦੇ ਨਾਲ ਲੱਗਦਾ ਵੀ ਸ਼ਾਇਦ ਟਰੰਪ ਹੁਣੀ ਉੱਥੇ ਜਾਣਗੇ ਤੇ PUTIN ਹੁਣੀ ਅਮਰੀਕਾ ਵਿੱਚ ਵੀ ਜਿਹੜੇ ਉਹ ਆ ਸਕਦੇ ਆ। ਤੇ ਕਹਿੰਦੇ ਵੀ ਅਸੀਂ ਐਗਰੀ ਕਰ ਗਏ ਆ, ਮੰਨ ਗਏ ਆ ਵੀ ਆਪਣੀਆਂ ਜਿਹੜੀਆਂ ਰਿਸਪੈਕਟਿਵ ਟੀਮਸ ਆ, ਨੈਗੋਸੀਏਸ਼ਨ ਤੁਰੰਤ ਜਿਹੜੀ ਇਸ ਦੇ ਵਿੱਚ ਸ਼ੁਰੂ ਕਰ ਦਿੱਤੀ ਜਾਵੇ। ਕਹਿੰਦੇ ਵੀ ਪ੍ਰੈਜ਼ੀਡੈਂਟ ਜ਼ੈਲੈਂਸਕੀ ਯੂਕਰੇਨ ਦੇ ਜਿਹੜੇ ਆ, ਉਸ ਨੂੰ ਕਾਲ ਕਰਨੀ ਸ਼ੁਰੂ ਕੀਤੀ ਜਾਊਗੀ ਇਸ ਕਨਵਰਸੇਸ਼ਨ ਦੇ ਬਾਰੇ ਜਾਣਕਾਰੀ ਦੇਣ ਦੇ ਲਈ। ਤੇ ਕਹਿੰਦਾ ਵੀ something which I will do right now, ਵੀ ਮੈਂ ਹੁਣੇ-ਹੁਣੇ ਹੀ ਜਿਹੜੀ ਇਹ ਕਰੂੰਗਾ। ਇਹ ਹੁਣੇ-ਹੁਣੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਪੋਸਟ ਪਾ ਕੇ ਜਿਹੜੀ ਇਹ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਆ ਵੀ ਟਰੰਪ ਹੁਣਾਂ ਨੇ PUTIN ਦੇ ਨਾਲ ਗੱਲਬਾਤ ਕੀਤੀ ਆ ਯੂਕਰੇਨ ਦੀ ਵਾਰ ਨੂੰ, ਜੰਗ ਨੂੰ ਜਿਹੜਾ ਉਹ ਖਤਮ ਕਰਨ ਦੇ ਲਈ। ਇਹ ਉਸ ਦਰਮਿਆਨ ਜਿਹੜਾ ਹਰਜੋਤ ਸਿੰਘ ਜੀ ਇਹਨਾਂ ਦਾ ਬਿਆਨ ਆਇਆ ਆ, ਗੱਲਬਾਤ ਆਈ ਆ, ਜਦੋਂ ਜਿਹੜੇ ਸੈਕਟਰੀ ਹੈਗੇ ਨੇ ਪੀਟ Hegseth, ਉਹਨਾਂ ਨੇ ਕਲੀਅਰਲੀ ਜਿਹੜਾ ਉਹ ਮੈਂਸ਼ਨ ਕਰ ਦਿੱਤਾ ਵੀ ਯੂਕਰੇਨ ਨੂੰ ਬਚਾਉਣ ਦਾ ਸਾਰੇ ਦਾ ਸਾਰਾ ਦਾਰੋਮਦਾਰ ਉਹ ਯੂਰਪ ਦੇ ਸਿਰ ਦੇ ਉੱਤੇ ਰਹੂਗਾ ਤੇ ਯੂਕਰੇਨ ਦਾ ਜਿਹੜਾ ਹਿੱਸਾ ਦੱਬਿਆ ਹੈ ਰਸ਼ੀਆ ਨੂੰ, ਉਹ ਲੱਗਦਾ ਨਹੀਂ ਵੀ ਪੂਰੇ ਦਾ ਪੂਰਾ ਜਿਹੜਾ ਉਹ ਆਜ਼ਾਦ ਕਰਾਇਆ ਜਾ ਸਕਦਾ ਆ। ਲੱਗਦਾ ਵੀ ਹੁਣ ਨੈਗੋਸੀਏਸ਼ਨ ਇਸੇ ਦੇ ਉੱਤੇ ਹੀ ਹੋਊਗੀ ਵੀ ਕਿੰਨਾ ਹਿੱਸਾ ਯੂਕਰੇਨ ਦਾ ਰਸ਼ੀਆ ਦੇ ਕੋਲ ਰਹੂਗਾ ਤੇ ਕਿੰਨਾ ਜਿਹੜਾ ਉਹ ਨਹੀਂ। ਤੇ ਜੇ ਇਧਰੋਂ ਮਨੀ ਜਾਣੀ ਬੰਦ ਹੁੰਦੀ ਆ ਤੇ ਮਿਲਟਰੀ ਜਿਹੜੀ ਹੈਲਪ ਜਾਣੀ ਬੰਦ ਹੁੰਦੀ ਹੈ ਯੂਕਰੇਨ ਦੀ, ਤਾਂ ਉਹ ਰਸ਼ੀਆ ਦੇ ਨਾਲ ਉਹ ਵੀ ਲੜ ਨਹੀਂ ਸਕਦਾ। ਰਸ਼ੀਆ ਨੂੰ ਇਨਫੈਕਟ ਇਹ ਸਾਰੇ ਮਾਮਲੇ ਦੇ ਵਿੱਚ ਬਹੁਤ ਵੱਡਾ ਸੁੱਖ ਦਾ ਸਾਹ ਆਊਗਾ, ਕਿਉਂਕਿ ਉਹਨਾਂ ਦੇ ਵੀ ਜੋ ਹਾਲਾਤ ਬਣੇ ਪਏ ਆ, ਉਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ। ਸਥਿਤੀ ਜਿਹੜੀ ਆ ਉਹ ਕਾਫੀ ਉਹਨਾਂ ਦੀ ਵੀ ਅੰਦਰੂਨੀ ਤੌਰ ਦੇ ਉੱਤੇ ਮਾੜੀ ਹੋ ਚੁੱਕੀ ਸੀ। ਨੌਜਵਾਨ ਦੇ ਨੌਜਵਾਨ ਉਹ ਉੱਥੇ ਖੱਪ ਚੁੱਕੇ ਆ ਤੇ ਉਹਨਾਂ ਦਾ ਅਸਲਾ ਬਰੂਦ ਵੀ ਕਾਫੀ ਜ਼ਿਆਦਾ ਘਟਿਆ ਸੀਗਾ। ਸੋ ਉਹਨਾਂ ਦੇ ਲਈ ਵੀ ਇਹ ਜਿਹੜੀ ਖਬਰ ਆ, ਇੱਕ ਕਹਿ ਸਕਦੇ ਵੀ ਸੁਖਦ ਖਬਰ ਦੇ ਤੌਰ ਦੇ ਉੱਤੇ ਜਿਹੜੀ ਉਹ ਰਹੂਗੀ ਵੀ ਕਬਜ਼ਾ ਵੀ ਹੋ ਗਿਆ ਤੇ ਹੁਣ ਸ਼ਾਇਦ ਲੜਾਈ ਵੀ ਜਿਹੜੀ ਇਵੈਂਚੁਅਲੀ ਬੰਦ ਹੋ ਸਕਦੀ ਆ ਤੇ ਕੁਝ ਹਿੱਸਾ ਵੀ ਜਿਹੜਾ ਉਹ ਉਹਨਾਂ ਨੇ ਆਪਣੇ ਕੰਟਰੋਲ ਦੇ ਵਿੱਚ ਲੈ ਲੈਣਾ ਆ, ਜਿੱਦਾਂ ਤੁਸੀਂ ਕ੍ਰੀਮੀਆ ਦਾ ਇਵੈਂਚੁਅਲੀ ਜਿਹੜਾ ਉਹ ਜ਼ਿਕਰ ਕੀਤਾ ਸੀ।
ਜੀ ਬਿਲਕੁਲ, ਜੋ ਜ਼ੈਲੈਂਸਕੀ ਆ ਉਹਨਾਂ ਨੇ ਇਹ ਕਿਹਾ ਆ ਵੀ ਅਮਰੀਕਾ ਦੀ ਇਨਵੋਲਵਮੈਂਟ ਤੋਂ ਬਿਨਾਂ ਸਾਡੀ ਜਿਹੜੀ ਸਿਕਿਉਰਿਟੀ ਆ ਉਹ ਕਾਫੀ ਔਖੀ ਹੈਗੀ ਆ, ਪਰ Hegseth ਜੋ ਡਿਫੈਂਸ ਸੈਕਟਰੀ ਆ ਉਹਨਾਂ ਨੇ ਇਹ ਸਾਰਾ ਕੁਝ ਅੱਜ ਕਲੀਅਰ ਕਰ ਦਿੱਤਾ ਹੈ ਵੀ ਅਸੀਂ ਉੱਥੇ ਨਹੀਂ ਇਨਵੋਲਵ ਹੋਣਾ ਚਾਹੁੰਦੇ। ਉਹਨਾਂ ਨੇ ਫਿਰ ਪ੍ਰੈਜ਼ੀਡੈਂਟ ਟਰੰਪ ਉਹਨਾਂ ਵਾਲੀ ਉਹ ਜਿਹੜੀ ਸਟੇਟਮੈਂਟ ਆ ਰਿਪੀਟ ਕੀਤੀ ਆ ਵੀ ਜਿਹੜੇ ਨਾਟੋ ਦੇ ਮੁਲਕ ਆ ਉਹਨਾਂ ਨੂੰ ਡਿਫੈਂਸ ਦੇ ਵਿੱਚ ਆਪਣੀ ਜਿਹੜੀ ਕੰਟਰੀਬਿਊਸ਼ਨ ਆ, ਉਸ ਨੂੰ ਇਨਕਰੀਜ਼ ਕਰਨਾ ਪਊਗਾ। ਪੋਲੈਂਡ ਦਾ ਉਹਨਾਂ ਨੇ ਧੰਨਵਾਦ ਕੀਤਾ ਵੀ ਪੋਲੈਂਡ ਵਾਲੇ ਹੁਣ 5% ਦੇ ਕਰੀਬ ਆਪਣਾ ਜਿਹੜਾ ਡਿਫੈਂਸ ਦਾ ਉਹ ਖਰਚ ਰਹੇ ਹੈਗੇ ਆ। ਹੋਰ ਬਹੁਤ ਸਾਰੇ ਮੁਲਕ ਕਾਫੀ ਘੱਟ 2% ਜਾਂ 3% ਆਪਣੀ ਜੀਡੀਪੀ ਦਾ ਜੋ ਸਪੈਂਡ ਕਰ ਰਹੇ ਹੈਗੇ।